ਚਾਹੀਦਾ ਨਾ, ਮਜੀਠੀਏ ਨੂੰ ਕੋਈ ਅਸਰ ਨਹੀਂ।
ਲੈਕਚਰ ਨਾ ਕਰੋ।
ਤੁਸੀਂ ਲੈਕਚਰ ਨਾ ਮੇਰੀ ਬੇਨਤੀ ਮੈਨੂੰ ਲੋਕ ਮਿਲਣ ਆਇਆ ਹੁਆ ਯੂ ਜੀ, ਤੁਸੀਂ ਤੁਹਾਡਾ ਕੀ ਕੰਮ ਹੈ?
ਮੈਂ ਸਿਰਫ ਉਹਨਾਂ ਦੀ ਪਹਿਚਾਣ ਮੈਂ ਸਿਰਫ ਉਹਨਾਂ ਦੀ ਪਹਿਚਾਣ ਪੁੱਛ ਰਿਹਾ। ਇਸ ਵੇਲੇ investigation.
You, who are you? Tell me your introduction. ਆ ਤੁਸੀਂ ਵਰਦੀ ਚ ਜੀ?
ਫਲਾਈਂਗ ਸਕੁਆਡ ਦੀ ਵਿਜੀਲੈਂਸ ਬਿਊਰੋ ਦੀ ਟੀਮ।
ਕੌਣ ਹੋ ਤੁਸੀਂ?
ਮੋਹਾਲੀ ਤੋਂ।
ਹਾਂ।
ਡੀਐਸਪੀ ਇੰਦਰਪਾਲ ਸਿੰਘ। ਜੋ ਮੈਂ ਅੰਦਰ ਆਇਆ, ਉਹਨੂੰ ਮੈਂ ਦੱਸਦਾ ਰਿਹਾ।
ਬਿਲਕੁਲ ਗਲਤ ਗੱਲ ਹੈ ਤੁਹਾਨੂੰ। ਤੁਸੀਂ ਵਰਦੀ 'ਚ ਆਓ, ਤੁਸੀਂ ਪ੍ਰਾਈਵੇਟ ਡਰੈਸ 'ਚ ਆ ਕੇ ਕੋਈ ਕਹੂਗਾ ਮੈਂ ਡੀਐਸਪੀ ਆ, ਮੈਂ ਐਸਪੀ ਆ, ਤੁਹਾਡੇ ਕਹੇ ਤੇ ਤਾਂ ਨਹੀਂ ਕੋਈ ਬਣ ਜਾਣਾ।
ਤੁਹਾਨੂੰ ਸਾਰਾ ਕੁਝ ਪਤਾ ਸੀ, ਦੱਸ ਵੀ ਦਿੱਤਾ।
ਵੀ ਦੱਸੋ ਨਾ, ਤੁਸੀਂ ਤਾਂ ਦੱਸ ਹੀ ਨਹੀਂ ਰਹੇ, ਤੁਸੀਂ ਤਾਂ ਧੱਕੇ ਦੇ ਹੋਏ ਆ। ਕੀ ਤੁਸੀਂ ਮੈਨੂੰ ਗੱਲ ਦੱਸੋ। One second, you have come to my house. ਮੈਂ ਘਰੇ ਬੈਠਿਆ ਆਰਾਮ ਨਾਲ, ਲੋਕਾਂ ਨੂੰ ਮਿਲ ਰਿਹਾ, ਮੇਰੇ ਪੰਚ ਸਰਪੰਚ ਆਏ ਆ। ਤੁਸੀਂ ਧੱਕੇ ਨਾਲ ਆ ਕੇ, ਇੱਕ ਮੇਰੀ ਬੇਨਤੀ ਸੁਣਿਓ ਜੀ, ਤੁਸੀਂ ਮੇਰੀ ਗੱਲ, ਧੱਕੇ ਨਾਲ ਨਾ ਵਰਦੀ 'ਚ ਧੱਕੇ ਨਾਲ ਆ ਕੇ, ਆ ਕਿੰਨੇ ਮੁਲਾਜ਼ਮ ਹੈ ਜੀ ਤੁਹਾਡੇ ਨਾਲ, ਦੱਸਿਓ ਮਾੜਾ ਜਿਹਾ। ਇੱਥੇ ਕੀ ਕਰ ਰਹੇ ਜੀ? ਧੱਕਾ ਕਰ ਰਹੇ ਹੋ?
ਉਹੀ ਦੱਸ।
ਨਹੀਂ, ਤੁਸੀਂ ਧੱਕਾ ਕਰ ਰਹੇ ਹੋ। ਤੁਸੀਂ ਨਾ ਜੀ
I will request, ਜੇ ਤੁਸੀਂ ਕੋਆਪਰੇਟ ਕਰੋਗੇ ਤਾਂ
ਤੁਸੀਂ ਆਪ ਬਹਿ ਜਾਓ।
ਫਿਰ ਮੇਰੀ ਗੱਲ ਸੁਣਨੀ ਵੀ ਪੈਣੀ।
ਬੈਠੋ, ਤੁਸੀਂ ਬੈਠੋ।
ਪਰ ਕੈਮਰੇ ਦੇ ਵਿੱਚ ਨਹੀਂ, ਤੁਸੀਂ ਆਪਣਾ
ਸਭ ਕੁਝ ਰਿਕਾਰਡ ਹੋਊ ਜੀ ਕੈਮਰੇ 'ਚ।
ਤੁਸੀਂ ਆਪਣਾ ਕੋਈ ਐਡਵੋਕੇਟ ਰੱਖਣਾ, ਐਡਵੋਕੇਟ ਰੱਖੋ।
ਸਭ ਰਿਕਾਰਡ ਹੋਊ।
ਤੁਸੀਂ ਕੋਈ ਇੱਕ ਦੋ ਬੰਦੇ ਘਰ ਦੇ ਰੱਖਣੇ, ਉਹ ਰੱਖੋ।
ਸਭ ਰਿਕਾਰਡ ਹੋਊ।
ਤੁਹਾਡਾ ਵੀ ਸਿਕਿਉਰਿਟੀ ਥ੍ਰੈਟ ਹੈ ਸਰ, ਆਹ ਸਾਰੀਆਂ ਚੀਜ਼ਾਂ ਹੈਗੀਆਂ।
ਨਾ ਨਾ ਨਾ, ਥ੍ਰੈਟ ਹੈ ਤਾਂ ਤੁਸੀਂ ਤਾਂ ਕਰ ਕੀ ਰਹੇ ਹੋ? ਤੁਸੀਂ ਸਾਰੇ ਨਾਨ ਵਰਦੀ, ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰਿਆਂ ਦੀ।
ਇੱਧਰ ਇੱਕ ਮਿੰਟ ਦਿਖਾਏਂ।
ਸਭ ਦੀ ਵੀਡੀਓ ਬਣਾ, ਮੇਰਾ ਵੀ ਇੱਧਰ ਫੋਟੋ ਵਿਖਾ, ਇੱਧਰ ਬਣਾ।
ਇਹਨੂੰ ਬੰਦ ਕਾਨੂੰਨੀ ਪ੍ਰਕਿਰਿਆ 'ਚ ਵਿਘਨ ਪਾਉਣ ਦੇ ਖਿਲਾਫ ਇਹਨਾਂ
ਬਣਾ, ਸਾਰੇ ਬਣਾ।
ਉਹ ਤੁਸੀਂ ਜਿਹੜਾ ਵਿਘਨ ਪਾਓ, ਤੁਸੀਂ ਵਿਘਨ ਪਾ ਰਹੇ ਹੋ ਸਾਰੇ ਕੰਮ ਨੂੰ। ਪਹਿਲਾਂ ਤਾਂ ਵਰਦੀ ਨਹੀਂ, ਕਿਹਨੂੰ ਨੋਟ ਕਰਾਇਆ?
ਮੈਂ ਅਧਿਕਾਰੀ।
ਕਿਹਨੂੰ ਨੋਟ ਕਰਾਇਆ?
ਤੁਹਾਡੀ ਸਿਕਿਉਰਿਟੀ ਨੂੰ।
ਕੀ?
ਥੱਲੇ ਸੀਗੇ ਤੁਸੀਂ।
ਕੋਈ ਨਹੀਂ ਨੋਟ ਕਰਾਇਆ।
ਮੈਂ ਦੱਸ
ਮੈਂ ਤਾਂ ਥੱਲੇ ਆਇਆ ਹੁਣੇ ਉੱਤੇ।
ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਨਿਸ਼ਾਨਦੇਹੀ ਤੋਂ ਉਹਨਾਂ ਨੇ ਦੱਸਿਆ ਵੀ ਸਾਹਿਬ ਉੱਪਰ ਬੈਠੇ।
ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ। ਮੈਂ ਦਫ਼ਤਰ ਦਰਵਾਜ਼ਾ ਬੰਦ ਹੈ, ਮੈਂ ਬੈਠਿਆ। You have try to break open my door.
Sir, I will ਡੋਰ ਖੁੱਲਾ ਸੀ public।
ਜਾਬਤਾ ਨਹੀਂ ਹੈ ਜੀ ਇਹ। ਤੁਸੀਂ ਆਰਾਮ ਨਾਲ ਬੈਠਦੇ, ਮੈਂ ਮਿਲ ਲੈਂਦਾ ਤੁਹਾਨੂੰ।
ਮੈਂ ਹੁਣ ਬੈਠ ਰਿਹਾ ਸਰ, ਮੈਂ ਤੁਸੀਂ ਬੈਠੇ ਸੋ।
ਬੈਠੋ ਆਰਾਮ ਨਾਲ। ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ।
ਅਸੀਂ ਤਾਂ ਉਦੋਂ ਦੇ ਖੜੇ ਹੀ।
ਤੁਸੀਂ ਤਾਂ ਐਵੇਂ ਘਬਰਾਹਟ ਕੇ ਜ਼ਿਆਦਾ ਬਹਿ ਜਾਓ, ਕੁਝ ਨਹੀਂ ਹੋ ਰਿਹਾ।